ਇਹ ਘਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਘਰ ਹੈ ਜੀ। ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਇਹ ਪੁਰਾਤਨ ਘਰ ਹੈ। ਸਭ ਤੋਂ ਵਧੀਆ ਗੱਲ ਮੈਨੂੰ ਇਸ ਘਰ ਦੀ ਇਹ ਲੱਗੀ ਕਿ ਗੁਰੂ ਸਾਹਿਬ ਦਾ ਇਹ ਘਰ ਆ ਕਿ ਹਜੇ ਤੱਕ ਉਵੇਂ ਹੀ ਪਿਆ ਜੀ, ਜਿਵੇਂ ਇਹ ਘਰ ਸੀਗਾ। ਪਹਿਲੀ ਗੱਲ ਤਾਂ ਇਹ ਸਭ ਤੋਂ ਵੱਡੀ ਵਧੀਆ ਹੈ ਵੀ ਇਹਦੇ ਤੇ ਗੁਰਦੁਆਰਾ ਸਾਹਿਬ ਨਹੀਂ ਬਣਾਇਆ ਜਾਂ ਪੱਥਰ ਚੜ੍ਹਾ ਕੇ ਇਹਦੀ ਰੂਹਾਨੀਅਤ ਨੂੰ ਖਤਮ ਨਹੀਂ ਕੀਤਾ। ਦੂਜੀ ਗੱਲ ਇੱਕ ਇਹ ਆ ਵੀ ਇਹ ਘਰ ਦੀ ਹੁਣ ਥੋੜ੍ਹੀ ਬਹੁਤੀ ਰਿਪੇਅਰ ਹੋਣੀ ਜ਼ਰੂਰ ਚਾਹੀਦੀ ਹੈ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜੀ ਇਹ ਘਰ ਦਾ ਤੁਸੀਂ ਦੇਖ ਸਕਦੇ ਹੋ ਹਾਲਾਤ ਕਿਵੇਂ ਹੋ ਗਏ ਹਨਾ, ਛੱਤਾਂ ਛੁੱਤਾਂ ਡਿੱਗ ਪਈਆਂ ਕਹਿ ਲਈਏ ਬਈ, ਹੋਰ ਇੱਟਾਂ ਉੱਟਾਂ ਭੁਰਨ ਲੱਗ ਗਈਆਂ ਨਾ। ਤੁਹਾਨੂੰ ਮੈਂ ਸਾਰਾ ਘਰ ਦਿਖਾਊਂਗਾ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਆਏ ਸੀਗੇ ਤੇ ਨਾਲ ਛੇਵੇਂ ਪਾਤਸ਼ਾਹ ਜੀ ਸੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹਨਾ ਪਤਨੀ ਜੀ ਸੀਗੇ, ਮਹਿਲ ਸੀ ਉਹਨਾਂ ਦੇ। ਬਾਕੀ ਇਹ ਤੁਸੀਂ ਘਰ ਦੇਖੋ ਜੀ ਹਨਾ, ਇਹ ਘਰ ਉਹਨਾਂ ਦਾ ਪੁਰਾਤਨ ਸਮੇਂ ਦਾ। ਅਸੀਂ ਕਹਿ ਲਈਏ ਵੀ ਅਸੀਂ ਤਾਂ ਬਹੁਤ ਵੱਡੇ ਭਾਗਾਂ ਵਾਲੇ ਵੀ ਜਿੰਨਾ ਸਾਨੂੰ ਆਪਦੀ ਉਮਰ ਦੇ ਵਿੱਚ ਉਹਨਾਂ ਦਾ ਪੁਰਾਤਨ ਘਰ ਦੇਖਣ ਦਾ ਮੌਕਾ ਮਿਲਿਆ। ਜਿਸ ਹਿਸਾਬ ਨਾਲ ਇਹ ਘਰ ਦੀ ਰੂਹਾਨੀਅਤ ਕਹਿ ਲਈਏ ਕਿ ਖਤਮ ਹੁੰਦੀ ਜਾ ਰਹੀ ਆ, ਭੁਰਦਾ ਜਾ ਰਿਹਾ, ਛੱਤ ਡਿੱਗਦੀ ਜਾ ਰਹੀ ਆ, ਜੇ ਇਦਾਂ ਹੀ ਚੱਲਦਾ ਰਿਹਾ ਵੀ ਇਹ ਘਰ ਬਹੁਤ ਕੁਛ ਜਲਦੀ ਖਤਮ ਹੋ ਜਾਏਗਾ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਘਰ ਨੂੰ ਸੰਭਾਲਿਆ ਜਾਵੇ ਵੱਧ ਤੋਂ ਵੱਧ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ, ਜੇ ਕੋਈ ਇਹ ਮੰਨ ਕੇ ਚੱਲੋ ਦੇਖ ਰਿਹਾ ਨਾ ਕੋਈ ਟੀਮ ਦਾ ਬੰਦਾ, ਤਾਂ ਇਹ ਘਰ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਆਜੋ ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ, ਆਪਾਂ ਸਾਰਾ ਇਤਿਹਾਸ ਵੀ ਜਾਣਾਂਗੇ ਵੀ ਇਹ ਕੀ ਇਤਿਹਾਸ ਸੀ। ਬਾਬਾ ਜੀ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਆਪਣਾ ਕੀ, ਇਹਦਾ ਮਾੜਾ ਜਿਹਾ ਦੱਸਿਓ ਜੀ ਵੀ ਇਹ ਘਰ ਕਿੰਨਾ ਕੁ ਟਾਈਮ ਪੁਰਾਣਾ ਹੋਊ ਤੁਹਾਡੇ ਖਿਆਲ ਨਾਲ? ਤੁਹਾਡੀ ਤਾਂ ਉਮਰ ਕਾਫੀ ਲੱਗਦੀ ਹੈ ਜੀ।
ਮੇਰੀ ਉਮਰ ਤਾਂ ਹੋਊਗੀ 65 ਕੁ ਸਾਲ ਦੀ ਹੈ।
ਜੀ।
ਹਾਂਜੀ। ਇਹ ਘਰ ਮੇਰੇ ਹਿਸਾਬ ਨਾਲ 400 ਸਾਲ ਤੋਂ ਪੁਰਾਣਾ ਹੀ ਆ।
400, 450 ਸਾਲ ਪੁਰਾਣਾ ਹੈ ਨਾ ਜੀ?
ਇੱਥੇ ਆ।
ਜੀ, ਇਹ ਘਰ ਦਾ ਕਿਵੇਂ, ਕੀ ਇਤਿਹਾਸ ਕੀ ਹੈ ਜੀ? ਗੁਰੂ ਅਰਜਨ ਦੇਵ ਜੀ ਕਦੋਂ ਆਏ ਸੀ ਇਸ ਘਰ ਦੇ ਵਿੱਚ?
ਇਤਿਹਾਸ ਇੱਥੇ ਮਹਾਰਾਜ ਜਦੋਂ ਸਰਹਾਲੀ ਸਾਹਿਬ ਤੋਂ ਆਏ, ਇੱਥੇ ਚੋਹਲਾ ਸਾਹਿਬ ਆਣ ਕੇ ਬੈਠੇ।
ਜੀ।
ਇੱਥੇ ਫਿਰ ਇੱਕ ਮਾਤਾ ਜੀ ਚੂਰੀ ਲੈ ਕੇ ਆਈ ਮਹਾਰਾਜ ਵਾਸਤੇ।
ਜੀ, ਆਜੋ ਆਪਾਂ ਤੁਰੇ ਫਿਰਦੇ ਗੱਲ ਕਰਦੇ ਹਾਂ ਜੀ। ਹਾਂਜੀ।
ਉਹ ਚੂਰੀ ਜਿਹੜੀ ਆ ਮਹਾਰਾਜ ਨੇ ਖਾਧੀ ਆ।
ਜੀ।
ਖਾ ਕੇ ਚੂਰੀ ਤੇ ਮਹਾਰਾਜ ਨੇ ਮਾਤਾ ਨੂੰ ਫਿਰ ਵਰ ਦਿੱਤਾ। ਉਹਨੇ ਕਿਹਾ, ਮਾਤਾ ਵੀ ਇਹ ਭੈਣੀ ਸਾਹਿਬ ਤੋਂ ਚੋਹਲਾ ਬਣ ਗਿਆ।
ਓਕੇ, ਅੱਛਾ, ਇਹ ਪਿੰਡ ਦਾ ਨਾਂ ਪਹਿਲਾਂ ਭੈਣੀ ਸਾਹਿਬ ਸੀ?
ਭੈਣੀ ਸਾਹਿਬ।
ਠੀਕ ਹੈ ਜੀ।
ਭੈਣੀ ਤੋਂ ਚੋਹਲਾ ਸਾਹਿਬ ਬਣ ਗਿਆ ਤੇਰਾ, ਚੋਹਲਾ ਗੁਰੂ ਦਾ ਓਹਲਾ ਹੋ ਗਿਆ।
ਚੋਹਲਾ ਗੁਰੂ ਦਾ ਓਹਲਾ ਹੋ ਗਿਆ, ਠੀਕ ਹੈ ਜੀ। ਤੇ ਕਿੰਨਾ ਟਾਈਮ ਰਹੇ ਸੀਗੇ ਇਸ ਘਰ ਦੇ ਵਿੱਚ?
ਮਹਾਰਾਜ ਇਸ ਘਰ ਦੇ ਵਿੱਚ 2 ਸਾਲ, ਜੀ, ਤੇ 6 ਮਹੀਨੇ ਤੇ 13 ਦਿਨ ਰਹੇ ਜੀ।
ਜੀ।
ਸ੍ਰੀ ਗੁਰੂ ਅਰਜਨ ਦੇਵ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੋਟੀ ਉਮਰ 'ਚ, ਬਾਲ ਉਮਰ 'ਚ।
ਜੀ।
2 ਸਾਲ ਦੀ ਉਮਰ ਸੀ ਉਹਨਾਂ ਦੀ।
ਜੀ, ਅੱਛਾ।
ਤੇ ਮਾਤਾ ਗੰਗਾ ਜੀ।
ਜੀ।
ਹਾਂਜੀ, ਇੱਥੇ ਬਾਬਾ ਬੁੱਢਾ ਸਾਹਿਬ ਵੀ ਆਏ ਜੀ।
ਜੀ, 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 ਜੀ। ਅੱਛਾ, ਬਾਬਾ ਬੁੱਢਾ ਸਾਹਿਬ ਜੀ ਵੀ ਆਏ?
ਹਾਂ, ਇੱਥੇ ਉਹ ਵੀ ਆਏ ਆ।
ਠੀਕ ਹੈ ਜੀ।
ਇੱਥੋਂ ਹੋ ਕੇ ਗਏ ਆ।
ਠੀਕ ਹੈ ਜੀ।
ਫਿਰ ਮਹਾਰਾਜ ਨੇ ਗਾਂਹ ਵੀ ਇੱਥੋਂ ਰਹਿ ਕੇ ਤੇ ਫਿਰ ਮੁੜ ਕੇ ਜਿਹੜਾ ਉਹਨਾਂ ਦਾ ਦਰਬਾਰ ਇੱਧਰ ਬਣ ਗਿਆ, ਗਾਂਹ ਵੱਡਾ ਦਰਬਾਰ ਉੱਥੇ ਬਣ ਗਿਆ।
ਜੀ।
ਇਹ ਉਹਨਾਂ ਦਾ ਘਰ ਆ ਜਿਹੜਾ।
ਜੀ।
ਪੰਜਵੇਂ ਪਾਤਸ਼ਾਹ ਦਾ।
ਜੀ, ਜੀ। ਹਾਂਜੀ। ਆਜੋ, ਤੁਹਾਨੂੰ ਮੈਂ ਇੱਧਰਲੇ ਪਾਸੇ, ਖੂਹੀ ਆ ਗਈ ਜੀ?
ਹਾਂਜੀ, ਆਹ ਖੂਹੀ ਆ ਜੀ।
ਇਹ ਮੈਂ ਖੂਹੀ ਦਿਖਾਉਣਾ, ਨੇੜੇ ਆਓ ਬਈ। ਇਹ ਖੂਹੀ ਵੀ ਦੇਖ ਸਕਦੇ ਹੋ ਤੁਸੀਂ ਹੁਣ ਬਹੁਤ, ਇਹਦੀ ਵੀ ਮੁਰੰਮਤ ਹੋਣੀ ਚਾਹੀਦੀ ਹੈ, ਮੈਂ ਤੁਹਾਨੂੰ ਦਿਖਾਉਣਾ ਬਾਈ।
ਇਹ ਖੂਹੀ ਦੀ ਮੁਰੰਮਤ ਹੋਣ ਵਾਲੀ ਆ।
ਜੀ, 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 ਜੀ।
ਮੁਰੰਮਤ ਤੋਂ ਕਰਕੇ ਹੀ ਕੰਮ ਖਰਾਬ ਹੋਇਆ ਪਿਆ ਖੂਹੀ ਦਾ।
ਜੀ। ਜੀ, ਜੀ, ਇਹ ਉਹ ਖੂਹੀ ਉਸ ਟਾਈਮ ਦੀ ਹੈ ਜੀ। ਇਹ ਪਾਣੀ ਭਰਿਆ ਕਰਦੇ ਸੀ ਇੱਥੋਂ ਜੀ?
ਹਾਂਜੀ, ਹਾਂਜੀ, ਇੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਪਾਣੀ ਭਰਦੇ ਸੀ, ਇੱਥੋਂ ਜਲ ਛਕਦੇ ਸੀ।
ਜੀ।
ਜਲ ਛਕ ਕੇ ਜਿਹੜਾ ਵੀ ਜਲ ਪਿੰਡ ਦਾ ਛਕਦਾ ਸੀ, ਉਹਦਾ ਬੁਖਾਰ ਦੂਰ ਹੋ ਜਾਂਦਾ ਸੀ।
ਅੱਛਾ।
ਮੁੜ ਕੇ ਬੁਖਾਰ ਨਹੀਂ ਹੁੰਦਾ ਉਹਨੂੰ।
ਵਾਹ ਜੀ ਵਾਹ। ਇਹ ਬਾਈ ਉਸ ਟਾਈਮ ਦੀ ਖੂਹੀ ਹੈ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਇੱਥੋਂ ਪਾਣੀ ਭਰਿਆ ਕਰਦੇ ਸੀਗੇ। ਵੀ ਦੱਸਿਆ ਜਾਂਦਾ ਵੀ ਇੱਥੋਂ ਜਿਹੜਾ ਜਲ ਛਕਦਾ ਸੀਗਾ ਉਹਦਾ ਬੁਖਾਰ ਜਾਂ ਕੋਈ ਹੋਰ ਰੋਗ ਹੈ ਨਾ, ਜਮਾਂ ਦੂਰ ਹੋ ਜਾਂਦੇ ਸੀਗੇ ਜੀ।
ਰੋਗ ਟੁੱਟ ਜਾਂਦੇ,
ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਜੀ।